ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ kikker singh ਤੇ ਤੁਸੀਂ ਦੇਖ ਰਹੇ ਹੋ kikker Singh vlog channel. ਬਹੁਤ ਦਿਨ ਹੋ ਗਏ ਸੀ ਤੁਹਾਡੇ ਵਾਸਤੇ ਕੋਈ ਵਲੌਗ ਨਹੀਂ ਸੀ ਲੈ ਕੇ ਆਂਦਾ। ਅਸਲ ਦੇ ਵਿੱਚ ਕੁਝ ਕੰਮਾਂ ਦੇ ਰੁਝੇਵਿਆਂ ਕਰਕੇ ਮੈਂ ਥੋੜ੍ਹਾ ਜਿਹਾ ਉਲਝ ਗਿਆ ਸੀ, ਪਰ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕਲੀਅਰ ਹੋ ਗਈਆਂ ਨੇ। ਮੇਰਾ ਕੋਈ ਬਾਹਰ ਦਾ ਸ਼ੂਟ ਸੀ ਜਿਹੜਾ ਉਹ ਵੀ ਕਲੀਅਰ ਹੋ ਗਿਆ। ਇੱਕ ਦੋ ਥਾਂ ਤੇ ਹੋਰ ਕੰਮ ਸੀ, ਕੁਛ ਮੈਂ ਘੁੰਮਣ ਗਿਆ ਹੋਇਆ ਸੀ, ਮੱਥਾ ਟੇਕਣ ਗਿਆ ਹੋਇਆ ਸੀਗਾ, ਤਾਂ ਅਨੰਦਪੁਰ ਸਾਹਿਬ ਗਏ ਸੀਗੇ ਤੇ ਮਾਤਾ ਨੈਣਾ ਦੇਵੀ ਦੇ ਵੀ ਗਏ, ਸਾਰੇ ਕਿਤੇ ਜਾ ਕੇ ਆਏ ਹਨਾ। ਤੇ ਇਸ ਕਰਕੇ ਮੈਂ ਕੁਛ ਦਿਨ ਨਾ ਤਾਂ ਵੀਡੀਓ ਪਾ ਸਕਿਆ ਤੇ ਮੈਨੂੰ ਪਤਾ ਸਾਰੇ ਦਰਸ਼ਕ ਵੇਟ ਕਰਦੇ ਹੋਣਗੇ, ਤੇ ਇਸ ਕਰਕੇ ਅੱਜ ਬਲੌਗ ਲੈ ਕੇ ਆਏ ਆ। ਬਲੌਗ ਨੂੰ ਤੁਸੀਂ ਪਿਆਰ ਦਿਓ ਔਰ ਇਸੇ ਤਰ੍ਹਾਂ ਤੁਹਾਨੂੰ ਅੱਗੇ ਰੈਗੂਲਰ ਵੀਡੀਓ ਮਿਲਦੀਆਂ ਰਹਿਣਗੀਆਂ। ਤੁਸੀਂ ਹੁਣ ਦੇਖੋ ਬਲੌਗ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਸਤਿ ਸ਼੍ਰੀ ਅਕਾਲ ਜੀ। ਆਹ ਬੰਦੇ ਨੂੰ ਪਛਾਣੋ ਕੌਣ ਆ? ਇਹ ਸਣੀ ਆ।
ਅੱਜ ਜਿਹੜਾ ਡੰਮ ਦਾਨ ਕਢਾਈ ਫਿਰਦਾ
ਇਹ ਅੱਜ ਹੀ ਕਰਾਇਆ?
ਕੱਲ
ਹੂੰ, ਇਹ ਨਾ ਕੀੜਾ ਲੱਗ ਗਿਆ ਦੇ ਵਿੱਚ ਵਿੱਚ ਦਿਖਾ ਆੜੀ ਨੂੰ।
ਐਡੀ ਦੂਰੋਂ ਦਿਸਣਾ ਵੀ ਨਹੀਂ।
ਹਾਂ, ਦੱਸੋ ਕੀੜਾ ਦਿਖਾਉਂਦੇ ਆ ਤੁਹਾਨੂੰ।
ਦਰਸ਼ਕਾਂ ਨੂੰ ਦਿਖਾਉਣਾ ਜ਼ਰੂਰੀ ਹੈ।
ਨਹੀਂ, ਰਹਿਣ ਦੇ।
ਇਹ ਕਾਫੀ ਕੀੜਾ ਹੈ। ਤੇ ਤੁਸੀਂ ਦੱਸੋ ਕਿ ਕੋਈ ਦਵਾਈ ਦਵੂਈ ਮਿਲਦੀ ਹੋਵੇ ਜਾਂ ਕੀੜੇ ਕੂੜੇ ਵਾਲੀ
ਆਹੋ।
ਨਹੀਂ, ਦਵਾਈ ਲਾਉਨੇ ਆ, ਦਵਾਈ ਲਾਉਣੇ ਆ, ਅੱਗੇ ਨਾਲੋਂ ਸੈੱਟ ਆ।
ਕਿ ਠੀਕ ਹੁੰਦੀ ਹੋਵੇ, ਕਮੈਂਟ ਕਰਕੇ ਦੱਸਿਓ। ਹੂੰ ਹੂੰ
ਤੇ
ਅੱਜ ਅਸੀਂ ਇਕੱਠੇ ਹੋਏ ਆ।
ਨਹੀਂ ਕਦੇ ਇਹ ਦਵਾਈ ਤਾਂ ਲਾਈ ਆ, ਇੱਕ ਵਾਰੀ ਦਾੜੀ ਤਾਂ ਕਟਵਾਈ ਆ ਸਾਰੀਆਂ, ਵੀ ਕਿਤੇ ਮੁੜ ਕੇ ਪੱਕੇ ਤੌਰ ਤੇ ਆਈ ਨਾ ਹੋ ਜੇ।
ਹੂੰ ਹੂੰ ਠੀਕ ਆ।
ਅੱਜ ਮੁਕਲਾਵਾ ਦੇ ਸ਼ੂਟ ਤੇ ਇਕੱਠੇ ਹੋਏ, ਕਾਫੀ ਗੈਪ ਪੈ ਰਿਹਾ।
ਬਹੁਤ ਜ਼ਿਆਦਾ
ਹਾਂਜੀ।
ਹਾਂਜੀ ਬਈ, ਇੰਨਾ ਗੈਪ ਕਿਵੇਂ ਪੈ ਗਿਆ
ਗੈਪ, ਬਸ ਕੁਛ ਕੁਛ ਪਰੇਸ਼ਾਨੀਆਂ ਸੀਗੀਆਂ। ਕ- ਪਰੇਸ਼ਾਨੀਆਂ ਨਹੀਂ ਇਨ ਦਾ ਸੈਂਸ ਕਿ ਕੰਮ ਦੇ ਸਿਲਸਿਲੇ 'ਚ। ਇੱਕ ਤਾਂ ਮੈਂ ਬਾਹਰ ਸੀ, ਪਹਿਲਾਂ ਚੰਡੀਗੜ੍ਹ ਵਗ ਗਿਆ, ਫਿਰ ਘੁੰਮਣ ਵਗ ਗਿਆ। ਮੈਂ ਤਾਂ ਪਹਿਲੀ ਵਾਰੀ ਘੁੰਮਣ ਗਿਆ। ਤੇ ਤੇ ਹੈ
ਘੁੰਮਣ ਤੋਂ ਤਾਂ ਘੰਟੇ ਚ ਮੁੜੇ ਆਉਂਦੇ ਤੁਸੀਂ, ਘੁੰਮਣ ਤੋਂ ਤਾਂ ਘੰਟੇ ਚ ਮੁੜੇ ਆਉਂਦੇ ਆ, ਨਾਲ ਤਾਂ ਘੁੰਮਣ ਖੜਾ।
ਨਹੀਂ, ਇੱਥੇ ਘੁੰਮਣ ਨਹੀਂ ਨਾ ਮੈਂ ਗਿਆ ਸੀਗਾ, ਅ, ਅਨੰਦਪੁਰ ਸਾਹਿਬ, ਕੀਰਤਪੁਰ
ਅੱਛਾ, ਠੀਕ ਆ।
ਟਰੈਵਲ ਕਰਨ?
ਸਾਹਿਬ, ਅ, ਪਰਮੇਸ਼ਰ ਦਵਾਰ, ਨੈਣਾ ਦੇਵੀ ਤੇ ਵਿਛੋੜਾ ਸਾਹਿਬ, ਇਹ ਸਾਰੀ ਜਗ੍ਹਾ ਦੇ ਉੱਤੇ ਜਾ ਕੇ ਆਇਆ ਨਾ। ਇਸ ਕਰਕੇ ਕੁਝ ਦਿਨ ਉੱਧਰ ਲੰਘ ਗਏ। ਕੁਝ ਦਿਨ ਪਹਿਲਾਂ ਮੇਰਾ ਸ਼ੂਟ ਸੀ ਪਟਿਆਲੇ, ਫਿਰ ਇੱਕ ਫਿਲਮ ਦਾ ਪ੍ਰਮੋਸ਼ਨ ਸੀ ਤੇ ਇੱਕ ਦੋ ਹੋਰ ਕੰਮ ਜੇ ਅਸੀਂ ਐਂ ਕਰ ਕਰਾ ਕੇ ਵਿੱਚ ਦਸ ਦਸ ਬਾਰਾਂ ਦਿਨ ਮੈਂ ਮੇਰੇ ਬਿਜ਼ੀ ਹੋਣ ਕਰਕੇ ਸ਼ੂਟ ਹੋਇਆ ਨਹੀਂ। ਸੈਕਿੰਡ ਫਿਰ ਅਸੀਂ ਹੁਣ ਸ਼ੂਟ ਕਰਨਾ ਸੀ ਤਾਂ ਕੁਝ ਆਰਟਿਸਟ ਨਹੀਂ ਸੀ ਵਿਹਲੇ, ਤਾਂ ਕਰਕੇ ਹੁਣ ਲੰਮਾ ਗੈਪ ਪੈ ਗਿਆ। ਹੁਣ ਅੱਜ ਆਰਟਿਸਟ ਮਿਲੇ ਨੇ ਸਾਰੇ, ਤਾਂ ਅੱਜ ਹੁਣ ਸ਼ੂਟ ਜਿਹੜਾ ਹੈਗਾ ਸ਼ੁਰੂ ਕਰ ਰਹੇ ਹਾਂ। ਮੈਂ ਸਾਰੇ ਦਰਸ਼ਕਾਂ ਤੋਂ ਮਾਫੀ ਵੀ ਮੰਗਦਾ ਕਿ ਮੈਂ ਤੁਹਾਡਾ ਅ, ਮਤਲਬ ਐਪੀਸੋਡ ਜਿਹੜਾ ਹੈਗਾ ਟਾਈਮ ਤੇ ਨਹੀਂ ਦੇ ਸਕਿਆ, ਇਸ ਕਰਕੇ ਸੌਰੀ ਫੀਲ ਕਰਦਾ। ਪਰ ਹੁਣ ਇਹ ਤੋਂ ਬਾਅਦ ਜਿਹੜਾ ਰੈਗੂਲਰ ਐਪੀਸੋਡ ਆਉਣਗੇ, ਠੀਕ ਹੈ ਨਾ?
ਹਾਂਜੀ ਹਾਂਜੀ।
ਹੁਣ ਕੰਮ ਕੰਮ ਵਾਲ ਐਂਟਰੀ ਕਰੋ।
ਆਪਾਂ ਰੈਡੀ ਆ ਬਾਈ ਜੀ?
ਹਾਂ, ਬਿਲਕੁਲ ਰੈਡੀ ਹਾਂ। ਦੱਸੋ ਮੈਂ कैसा लग रहा हूँ मैं?
ਠੀਕ ਆ, ਪੂਰਾ ਵਧੀਆ ਬਾਈ।
अच्छा लग रहा हूँ
ਹੂੰ, ਜੇਲ੍ਹ ਚ ਕੈਦੀ ਹੁੰਦੀ ਹੈ ਜਿਹੇ ਜੀ।
हैं?
ਕੁਛ ਨਹੀਂ, ਉਹ ਕੈਦੀਆਂ ਇਹਦੇ ਨੇ ਇੱਕ ਲਾਈਨਾਂ ਜਿਹੀਆਂ ਪਾਈਆਂ ਹੁੰਦੀਆਂ ਨਾ ਬਾਈ, ਉਹ ਉਵੇਂ।
ਇੱਧਰ ਪਾਸੇ
ਸਹੀ ਜਿੰਮ ਲਾਉਣ ਲੱਗ ਗਿਆ, ਜਿੰਮ ਲਾਉਣ ਲੱਗ ਗਿਆ।
ਉਹ ਵੀ ਮੈਂ ਬੰਦ ਕਰਾ ਦਿੱਤੀ।
ਚਲ ਆ ਜਾਓ ਯਾਰ,
ਬਸ ਸ਼ੂਟ ਕਰਦੇ ਆ ਹੁਣ ਤਾਂ ਬਾਈ।
ਉਧਰ ਨੂੰ ਮੁੱਦਾ। ਚਲੋ ਆ ਜਾਓ ਫਿਰ ਉੱਧਰ ਚਲੀਏ।
ਸੀਨ ਹੋ ਗਿਆ ਕੰਪਲੀਟ।
ਇਹ ਸੀਨ ਕੰਪਲੀਟ ਹੋ ਗਿਆ, ਅਗਲਾ ਸੀਨ ਸ਼ੁਰੂ ਕਰਦੇ
ਹੂੰ ਅਗਲਾ ਸੀਨ ਚ ਕਰਦੇ ਆ।
ਹਾਂ। ਫਿਰ ਉਸ ਤੋਂ ਬਾਅਦ ਐਕਸ਼ਨ ਡੈਫੀਨਿਟਲੀ ਕਰ ਜਾਂਗੇ। ਹਾਂ,
ਸੀਨ ਲੈਣ ਲੱਗਿਆ।
ਐਕਸ਼ਨ
ਉਹ ਪਿੰਡ ਵਾਲੀ ਲੋਕੇਸ਼ਨ ਤੋਂ ਸਿੱਧੀ ਨਵੀਂ ਲੋਕੇਸ਼ਨ ਤੇ, ਸ਼ਹਿਰੀ ਲੋਕੇਸ਼ਨ ਤੇ ਆ ਗਏ।
ਐਂ ਹੈ ਫਿਰ ਅਸੀਂ।
ਐਂ ਨਵੀਂ ਲੋਕੇਸ਼ਨ ਤੇ ਜੀ।
ਹਾਂਜੀ ਹਾਂਜੀ, ਤੁਸੀਂ ਦੱਸਿਓ ਕਮੈਂਟਾਂ 'ਚ ਵੀ ਨਵੀਂ ਲੋਕੇਸ਼ਨ ਸਾਡੀ ਕਿਵੇਂ ਦੀ ਲੱਗੀ।
ਠੀਕ ਹੈ, ਤੇ ਨਵਾਂ ਸ਼ੁਰੂ।
ਐਕਸ਼ਨ।
ਠੀਕ ਹੈ ਸਰ।
ਪਹਿਲਾਂ ਹੀ ਨਾ ਸਾਰਾ ਕੁਝ ਇੱਕੋ ਦਮ ਕਿਉਂ ਆਈ ਕਾਹਲੀ ਹੁੰਦੀ ਹੈ, ਬੋਲ ਹੀ ਦੇ ਮਾਮਾ।
ਏਡੀ ਕਾਹਲ ਨਾ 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 ਮੈਂ ਕੱਟ ਦਿੰਦਾ ਹੁੰਦਾ ਸੀਨ ਵੇਲੇ।
ਤੁਸੀਂ
ਹਾਂ ਕਰ
ਤਾਂ ਮੈਨੂੰ ਇਹ ਸੋਚਣਾ ਪਊ ਵੀ ਉਹਨੂੰ ਮੈਂ ਰੱਖੂੰ ਕਿੱਥੇ। ਹਾਂ,
ਨਰਿੰਜਨ ਕੇ ਉਹੀ ਤਾਂ ਗੱਲ ਆ।
ਸੁਣਨੀਆਂ ਨਹੀਂ ਸੀ ਗੱਲਾਂ ਤੁਹਾਡੀਆਂ।
ਉਹ ਸੁਣਨੀ ਆ, ਉਹ ਕੋਈ ਗੱਲ ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਦੂਜਾ ਸੀ।
ਥੱਲੋਂ ਖੜ ਕੇ ਲੈਣਾ ਸੀਨ ਹੋਣਾ ਨਾ, ਤੇ ਉਹ ਆ ਗਏ ਸੈਂਟਰ 'ਚ ਬਾਈ ਵਰਗੇ।
ਕੀ ਹਾਲ ਆ?
ਕਾਲੇ ਆ ਰਹੇ ਤੇ ਜਮਾਂ ਦੀ ਯਾਰ।
ਕੋਈ ਗੱਲ ਨਹੀਂ, ਤੂੰ ਲਾ ਦੇ।
ਐਕਸ਼ਨ।
ਤੁਸੀਂ ਗੱਲਾਂ ਸੁਣਨੀਆਂ ਹੁਣ।
ਗੱਲਾਂ ਸੁਣਨੀਆਂ ਮੈਂ ਇਹਨਾਂ ਦੀਆਂ ਲੋਕੀ ਕੁਕਿੰਗ ਕਰਦੇ ਆ, ਸਾਜ਼ਿਸ਼ ਕੋਈ।
ਠੀਕ ਆ, ਸਾਜ਼ਿਸ਼ ਰਚਦੇ ਆ ਹੁਣ ਇੱਥੇ ਬਹਿ ਕੇ।
ਹਾਂ, ਉਹ ਮੈਂ ਸੁਣੂੰਗੀ।
ਪੋਚੇ ਤੇ ਆਂਦੇ ਦਾ ਪੋਚਾ ਖਰਾਬ ਕਰਤਾ ਆਪਾਂ, ਲੈ ਲੈ ਕੇ ਲਿਬੜੇ ਪੈਰ।
ਕੋਈ ਨਹੀਂ ਜੀ।
ਕਿਉਂ ਮੁੜਕ ਮੁੜ ਕੇ ਹੋ ਗਿਆ? ਗਰਮੀ ਘੱਟ ਆ।
ਅਸੀਂ ਇੱਥੋਂ ਆਉਣ, ਮੈਡਮ ਜੀ ਬਰਾਬਰ ਕਰ ਲਓ,
ਓਏ ਹੋਰ ਮੈਂ ਤਾਂ ਇੱਕ ਮਿੰਟ ਖੜਾ ਉੱਪਰ ਐ ਮੂੰਹ ਕਰਕੇ ਬਈ ਸੂਰਜ ਮੇਰੇ
ਹੂੰ
ਅਸੀਂ ਬਾਹਰੋਂ ਆਉਣੇ ਆ, ਤੁਸੀਂ ਚਾਹ ਨਹੀਂ ਖੜੇ ਇੱਧਰ ਕਰਕੇ ਸੀ ਕਿ
ਉੱਤੇ ਜਮਾ ਚੱਕਰ ਆਉਣ ਵਾਲੇ ਹੋ ਗਿਆ, ਮੇਰਾ ਤਾਂ ਸਿਰ ਘੁੰਮ ਗਿਆ ਇੱਕੋ ਦਮ ਹੀ।
ਕਾਲੀ ਐਨਕਾਂ ਲਿਆ ਤੂੰ, ਕਾਲੀ ਐਨਕ ਲਾ ਕੇ ਖੜਾ ਕਰ ਧੁੱਪੇ।
ਮੈਂ ਚਾਹ ਨਾ ਇੱਥੋਂ ਥੋੜਾ ਜਿਹਾ ਗੱਲ ਕਰਨੀ ਸੀ।
ਕਾਲੀ ਐਨਕਾਂ ਹੀ ਕਰਨੀ ਆ, ਬੁਰਾ ਹਾਲ, ਭੁੰਨੇ ਤਾਂ ਪਏ ਆ ਜਮਾ।
ਹਾਂ, ਠੀਕ ਹੈ, ਤੇ ਅਸੀਂ ਉੱਥੇ ਜਾ ਕੇ ਬੈਠਾਂਗੇ, ਚਾਹ ਦੇ
ਉਹ ਅੱਖਾਂ 'ਚ ਰੋ- ਜੋ ਸੂਰਜ ਸੂਰਜ ਵਾਲਾ ਸੀਨ ਆ ਉਹ ਲਾ ਲਿਓ।
ਹਾਂ ਲਿਆਉਂਗਾ ਮੈਂ ਯਾਰ।
ਨਹੀਂ ਨਹੀਂ ਲਾ ਨਾ ਨਾ, ਇਸ ਚ ਏਸੀ ਆ ਨਾ ਤਾਂ
ਹੂੰ ਉਹ ਆ ਗਈ ਬੇਬੇ।
ਸੀਨ ਲਾ
ਹੂੰ
ਤੁਸੀਂ ਇੱਧਰਲੇ ਪਾਸੇ ਬਹਿ ਜਾਓ, ਮੈਂ ਇਹਨਾਂ ਕੋਲ ਆ ਜਾਊਂਗਾ।
ਹਾਂ।
ਖੜਨਾ ਹੀ ਹੈ ਨਾ ਸਰ, ਉੱਥੇ ਖੜੇ ਆ।
ਆਹੋ
ਖੜਿਆ ਸੀਨ।
ਇੱਧਰ ਇੱਧਰ ਲੱਗ ਰਿਹਾ ਲੱਗਣ।
ਤੁਸੀਂ ਬੇਬੇ ਕੀ ਭਾਲਦੇ ਫਿਰਦੇ ਹੋ?
ਨਾ ਨਾ ਤੂੰ
ਇੱਧਰ ਵੀ ਹੈਗਾ ਗਾ।
ਇੱਧਰ ਵੀ ਹੈਗਾ ਗਾ, ਇੱਧਰ ਇੱਧਰਲੇ ਪਾਸੇ ਕੱਪੜੇ ਕੁੱਪੜੇ ਸੁਕਾਉਣ ਵਾਲਾ ਹੈਗਾ।
ਹਾਂ, ਸਾਰਾ ਵਧੀਆ।
ਹੂੰ ਪਹਿਲਾਂ ਮੇਰੇ ਹਿਸਾਬ ਨਾਲ ਪਹਿਲਾਂ ਹੂੰ ਪਹਿਲਾਂ ਸ਼ਾਇਦ ਇੱਥੇ ਬੈੱਡ ਪਿਆ ਸੀਗਾ, ਬੈੱਡ ਇਹਨਾਂ ਨੇ ਬਾਹਰ ਲਾਤਾ।
ਘਰ ਤਾਂ ਬਹੁਤ ਆਦਾ ਸੋਹਣਾ ਹਨਾ। ਹਾਂ।
ਪਹਿਲਾਂ ਵੀ ਇੱਥੇ ਸ਼ੂਟ ਕਰਦੇ ਹੁੰਦੇ ਸੀਗੇ ਪਹਿਲਾਂ ਵਾਲੀਆਂ ਵੀਡੀਓ।
ਹਾਂ ਹਾਂ, ਦੱਸੀ ਜਾਂਦੀ ਹੈ, ਕਹਿੰਦੀ ਬੱਬੂ ਕਿੱਥੇ ਨਾਲ ਹੀ ਸੀ ਮੂਹਰੇ ਸਾਡੇ।
ਹੂੰ ਉਹ ਹੂੰ ਹਾਂ, ਉਹ ਦੂਜੇ ਉਹ ਸਾਹਮਣੇ ਪ- ਉਹੀ ਘਰ ਤਾਂ ਹੈਗਾ ਸੀਗਾ। ਤੁਸੀਂ ਆਏ ਨਹੀਂ ਪਹਿਲਾਂ ਇੱਧਰ?
ਨਾ, ਮੈਂ ਨਹੀਂ।
ਮੈਂ ਸਾਰਾ ਕੰਮ ਨਿਬੇੜ ਕੇ ਹੁਣ ਬੈਠੀ ਸੀ ਵਿਹਲੀ ਹੋਈ। ਤੁਸੀਂ ਨਿਬੇੜ ਲਿਆ ਸਾਰਾ ਕੰਮ ਆਪਦਾ?
ਮੈਂ ਕਿੱਥੇ ਨਿਬੇੜ ਲਿਆ, ਆ ਮੀਂਹ ਨੀ ਨਿਬੇੜਨ ਦਿੰਦਾ ਕੋਈ ਕੰਮ, ਤੜਕੇ ਦਾ ਲੱਗਿਆ ਹੈਗਾ ਪਾਉਣ।
ਹਾਂ, ਤੇ ਉਹ ਇਹ ਤਾਂ ਝੜੀ ਲੱਗ ਗਈ ਹੁਣ, ਆਥਣ ਤੱਕ ਇਹ ਤਾਂ ਐਂ ਚੱਲੂਗੀ।
ਹੋਰ।
ਤਾਂ ਹੀ ਤਾਂ ਮੈਨੂੰ ਤਾਂ ਪਤਾ ਸੀਗਾ, ਮੈਂ ਤਾਂ ਸਵੇਰੇ ਸਦਿਆਂ ਉੱਠਦੀ ਸੀ, ਸਾਰਾ ਕੰਮ ਨਿਬੇੜਤਾ। ਮੈਂ ਕਿਹਾ ਚੱਲ ਆਏਂ ਮੁੜ ਕੇ ਮੀਂਹ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਪੈਣ ਲੱਗ ਜੇ, ਉਹੀ ਗੱਲ ਹੋ ਗਈ।
ਅੱਛਾ। ਹੋਰ ਮੇਰਾ ਤਾਂ ਕੰਮ ਰਹਿ ਗਿਆ, ਮੇਰੇ ਆ ਸੱਟਾਂ ਜਿਹੀਆਂ ਦੇ ਕਰਕੇ ਡਿੱਗ ਗਈ ਉਹਦੇ ਮੀਂਹ 'ਚ ਮੈਂ, ਤੇ ਉਹ ਕੰਮ ਹੁੰਦਾ ਨੀ ਹੁਣ, ਤੜਕੇ ਤੜਕੇ ਉੱਠਿਆ ਨੀ ਜਾਂਦਾ, ਆਕੜ ਜਾਂਦੀ ਆ।
ਹਾਏ, ਕਿੱਥੇ ਵਜੀ? ਕਿੱਥੇ ਵਜੀ? ਅਰੇ ਹਾਏ, ਮੈਂ ਮਰ ਜਾ।
ਬਾਹਾਂ ਬੂਹਾਂ ਹੋਰ।
ਤੇ ਸਾਰੇ ਬਈ ਦੇਖੋ, ਤੁਹਾਡਾ ਬਲੌਗਰ ਕਹਿੰਦਾ ਵੀ ਮੈਂ ਊਂ ਤਾਂ ਬਲੌਗ ਸਿੱਧਾ ਤਾਂ ਕਹਿਣ ਲੱਗ ਕੇ ਬਣਾ ਲੈਣਾ, ਪਰ ਮੇਰੇ ਤੋਂ ਏਦਾਂ ਫਰੰਟ ਕੈਮਰਾ ਕਰਕੇ ਕੱਲਿਆਂ ਨਹੀਂ ਬੋਲਿਆ ਜਾਂਦਾ, ਤੇ ਇਹਨੂੰ ਆਪਾਂ ਹੌਲੀ ਹੌਲੀ ਸਿਖਾ ਦਾਂਗੇ ਇਹਨੂੰ।
ਹੂੰ ਬਣਾ ਲੈਂਦਾ, ਬੋਲਿਆ ਨਹੀਂ ਜਾਂਦਾ।
ਮੈਂ ਕਿਹਾ ਆਪਦੀਆਂ ਮਤਲਬ ਕਿ
ਸਿੱਖੂਗਾ ਹੌਲੀ ਹੌਲੀ।
ਸਿੱਖ ਰਹੇ ਆ ਤਾਂ
ਹਾਂ,
ਹਾਂ ਵੀ ਐਕਸਪੀਰੀਅੰਸ ਸ਼ੇਅਰ ਕਰਿਆ ਕਰ ਵੀ।
ਹੁਣ ਇਹ ਮੀਂਹ ਵੀ ਦਿਖਾਊਗਾ ਵੀ ਮੀਂਹ ਪੈਂਦਾ ਹੈ, ਤੇ ਛੋਟਾ ਹੁੰਦਾ ਨਹਾਉਂਦਾ ਵੀ ਰਿਹਾ ਮੀਂਹ 'ਚ।
ਹਾਂ ਹਾਂ, ਇਹ ਐਕਸਪੀਰੀਅੰਸ ਜਿਹੜਾ ਹੁੰਦਾ ਵੀ ਅਸੀਂ ਮਤਲਬ ਕਿ ਜਦੋਂ ਛੋਟੇ ਹੁੰਦੇ ਸੀ, ਅਸੀਂ ਕਿੱਦਾਂ ਮਤਲਬ ਗਲੀਆਂ 'ਚ ਸਾਰੇ ਜਵਾਕ ਖੇਡਦੇ, ਕੁੱਦਦੇ, ਡਿੱਗਦੇ, ਚਿੱਕੜ ਹੁੰਦਾ ਗਲੀਆਂ 'ਚ ਹਨਾ, ਤੇ ਕਿੰਨਾ ਨਜ਼ਾਰਾ, ਆਥਣ ਤੱਕ ਘਰੇ ਨਹੀਂ ਵੜਦੇ
ਮੈਂ ਉਹ ਇੱਕ ਗੱਲ ਜਿਹੀ ਨਹੀਂ ਹੁੰਦੀ ਸੀਗੀ।
ਉਦੋਂ ਤਾਂ ਸੱਟਾਂ ਦੀ ਵੀ ਪਰਵਾਹ ਨਹੀਂ ਸੀ ਕਰਦੇ ਹੁੰਦੇ,
ਸੀਗੇ। ਹਾਂ, ਕੋਈ ਪਰਵਾਹ ਨਹੀਂ ਸੀ।
ਹੂੰ ਇੱਕ ਉਹ ਕਹਿੰਦੇ ਨੇ ਕਾਲੇ ਇੱਟਾਂ ਕਾਲੇ ਰੋਡ ਮੀਂਹ
ਜਮੀ ਨਹੀਂ ਸੀ।
ਮੀਂਹ ਵਰਸਾ ਦੇ ਜੋਰਾਂ
ਮੀਂਹ ਬਰਸਾਤ
ਬਰਸਾਵੇ ਜੋਰਾ ਜੋਰ।
ਜ਼ੋਰ ਬੜਾ ਕਰਦੇ ਹੁੰਦੇ ਸੀ।
ਤੇ ਨਾਲੇ ਪੁੱਤ ਪਤਾ ਕੀ ਹੈ, ਐਡੇ ਐਡੀਆਂ ਕੁੜੀਆਂ ਹੁੰਦੇ, ਐਡੇ ਐਡੇ ਮੁੰਡੇ ਹੁੰਦੇ, ਇਕੱਠੇ ਹੀ ਖੇਡਦੇ ਰਹਿੰਦੇ।
ਹੂੰ ਇਕੱਠੇ ਹੀ ਖੇਡਦੇ।
ਹਾਂ, ਮੈਂ ਹੁਣੇ ਉਹੀ
ਉਹ ਹੁਣ ਉਹ ਉਹ ਰਿਵਾਜ ਵਗ ਗਿਆ।
ਹਾਂ
ਉਹੀ ਗੱਲ ਕਰਕੇ ਹਟੀ ਆ। ਮੈਂ ਕਿਹਾ ਅੱਗੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਉਦੋਂ ਵੀ ਠੀਕ ਸੀ ਮਾਹੌਲ।
ਹਾਂ, ਠੀਕ ਸੀ ਉਦੋਂ ਵੀ।
ਹੂੰ
ਹਾਂ
ਉਦੋਂ ਵੀ ਅਸੀਂ ਕੀ ਕਰਦੇ, ਗਲੀ 'ਚ ਜਿੰਨੇ ਮੁੰਡੇ ਕੁੜੀਆਂ ਹੁੰਦੇ ਸਾਰੇ ਇਕੱਠੇ ਖੇਡਦੇ, ਇਕੱਠੇ ਮਤਲਬ ਪੂਰਾ ਖੇਡਦੇ।
ਹਾਂ, ਇਕੱਠੇ ਖੇਡਦੇ। ਹਾਂ
ਅੱਜ ਕੱਲ੍ਹ ਤਾਂ ਦੋ ਕੁੜੀਆਂ ਵੀ ਦੋ ਹੁੰਦੀਆਂ ਨੇ, ਇੱਧਰ ਇੱਕ ਇੱਧਰ ਵਗ ਗਈ, ਇੱਕ ਇੱਧਰ।
ਇੱਧਰ ਇੱਕ ਇੱਧਰ।
ਹਾਂ,
ਮੁੰਡੇ ਅੱਜ ਕੱਲ੍ਹ ਮੁੰਡੇ ਕੁੜੀਆਂ ਤਾਂ ਇਕੱਠੇ ਜਮਾਂ ਹੀ ਨਹੀਂ ਖੇਡਦੇ, ਮਤਲਬ
ਜਮੀ ਨਹੀਂ ਉਹ ਕਰਦੇ।
ਹੂੰ
ਯਕੀਨ ਮੁੱਕ ਹੀ ਗਿਆ ਜਮਾਂ।
ਹਾਂ,
ਅੱਜ ਕੱਲ੍ਹ ਟਰਸਟ
ਸਹੀ ਗੱਲ ਆ।
ਪਤਾ ਕੀ ਹੈ, ਜੇ ਕਿਤੇ ਖੜ ਪਈ ਜਾਣ ਫਿਰ ਤੈਨੂੰ ਪਤਾ ਸਮਾਜ ਥੋੜਾ ਜਿਹਾ।
ਨਹੀਂ ਕਰ ਸਕਦੇ ਕਿਸੇ ਤੇ।
ਸਮਾਜ
ਹਾਂ, ਸਮਾਜ ਆਪਣਾ
ਹਾਂ, ਜੇ ਵੈਸੇ ਵੀ ਖੜੇ ਐ ਤਾਂ ਵੀ ਅਗਲਾ ਕਹਿੰਦਾ ਲੈ ਉਹ ਫਲਾਨੇ ਦਾ ਮੁੰਡਾ ਸੀ, ਫਲਾਨੇ ਦੀ ਕੁੜੀ ਸੀ, ਉਹ
ਮੇਨ ਗੱਲ ਆਪਣੇ ਸਮਾਜ ਦੀ ਆ। ਹੂੰ ਪੁਰਾਣੀ
ਨਹੀਂ, ਬੱਚਿਆਂ ਦਾ ਨਾ
ਐਦਾਂ ਖੜੇ ਸੀ।
ਕੁੜੀ ਸੀ।
ਬਚਪਨ, ਬੱਚਿਆਂ ਦਾ ਬਚਪਨ ਮਰ ਗਿਆ, ਬਸ
ਹੂੰ
ਹਾਂ,
ਘਰੇ ਕੈਦ ਰਹਿ ਗਏ, ਤਾਂ ਹੀ ਫੋਨ ਰਹਿ ਗਿਆ ਬਸ।
ਹੁਣ ਕੱਲੇ ਮੋਬਾਈਲਾਂ 'ਚ ਰਹਿ ਗਿਆ, ਫੋਨ ਫੋਨਾਂ 'ਚ ਰਹਿ ਗਿਆ ਬਚਪਨ।
ਬਸ ਇੱਕ ਬਚਪਨ ਵੀ
ਪਰ ਨਹੀਂ, ਏਦਾਂ
ਪਹਿਲਾਂ ਸੀਗਾ।
ਮਰ ਗਿਆ ਬੇਟੇ, ਕੁਛ ਮਾਹੌਲ ਵੀ, ਬਸ ਦੁਨੀਆ ਮਾਹੌਲ ਨੂੰ ਵੇਖ ਵੇਖ
ਹੂੰ ਹਾਂ, ਡਰ ਕੇ
ਪਰ ਨਹੀਂ
ਉਹ ਜਿਹੇ ਹੋਈ ਜਾਂਦੇ ਆ।
ਸਹੀ ਗੱਲ ਆ, ਲੋਕਾਂ ਦਾ ਡਰਨਾ ਵੀ ਸਹੀ ਹੈ, ਪਰ ਅੱਜ ਕੱਲ੍ਹ ਜਿਹੜਾ ਮਾਹੌਲ ਆ ਨਾ
ਉਹ ਉਹ
ਹਾਂ, ਮਾਹੌਲ ਬਹੁਤ ਭੈੜਾ ਹੈ।
ਬਹੁਤ ਬਹੁਤ ਖਰਾਬ ਆ।
ਹਾਂ ਹਾਂ
ਕਿੱਥੇ ਮੈਂ ਇਹ ਬਾਪੂ ਕਹਿੰਦਾ ਮੈਂ ਤਾਂ ਦੀਦਾ ਨਹੀਂ ਵੀ।
ਠੀਕ ਹੈ ਜੀ, ਸਾਰੇ ਆਪਦਾ ਐਕਸਪੀਰੀਅੰਸ, ਜਿੰਨੇ ਵੀ ਵੇਲੇ ਦਾ ਵਲੌਗ ਦੇਖਣਗੇ, ਸਾਰੇ ਆਪਦਾ ਮੀਂਹ ਨਾਲ ਐਕਸਪੀਰੀਅੰਸ ਸ਼ੇਅਰ ਜ਼ਰੂਰ ਕਰਿਓ।
ਹਾਂ
ਤੇ ਅਸੀਂ
ਹੂੰ
ਹਾਂ, ਵੀ ਕੌਣ ਕੌਣ ਛੋਟੇ ਹੁੰਦੇ ਖੇਡਦੇ ਰਹੇ ਆ।
ਆਪ ਹਾਂ, ਤੇ ਜਿਹੜੇ ਸਾਨੂੰ ਕਮੈਂਟ ਕਰਨਗੇ ਵੀ ਅਸੀਂ ਮੀਂਹ 'ਚ ਇੱਦਾਂ ਸਾਡੇ ਨਾਲ ਆਹ ਚਾਂਸ ਹੋਇਆ ਸੀ, ਅਸੀਂ ਇੱਦਾਂ ਖੇਡਦੇ ਸੀ, ਅਸੀਂ ਇੱਦਾਂ ਹਨਾ, ਕਿਸੇ ਨੂੰ ਉਹਦੀ ਯਾਰ ਦੋਸਤ ਦੀ ਯਾਦ ਆਉਂਦੀ ਆ, ਸ਼ੇਅਰ ਕਰੋ।
ਹਾਂ ਹਾਂ,
ਅਸੀਂ ਬਲੌਗ 'ਚ ਸਭ ਦੇ ਕਮੈਂਟ ਪੜ੍ਹ ਕੇ ਉਹਨਾਂ ਦੀ ਜਿਹੜੀ ਐਕਸਪੀਰੀਅੰਸ ਆ ਸਭ ਨੂੰ ਸੁਣਾਵਾਂਗੇ। ਠੀਕ ਹੈ,
ਰਿਪਲਾਈ ਕਰਾਂਗੇ ਸਾਰਾ, ਇੱਕ ਵੀਡੀਓ ਪੂਰੀ ਰਿਪਲਾਈ ਤੇ ਆਊਗੀ।
ਠੀਕ ਹੈ ਜੀ, ਓਕੇ, ਬਾਏ ਬਾਏ।
ਚਲੋ ਆ ਜਾਓ।
ਠੀਕ ਹੈ ਜੀ, ਆਇਓ ਹੁਣ ਵਲੌਗ ਆਪਾਂ ਨਵਾਂ ਕੰਟੀਨਿਊ ਕਰਾਂਗੇ।
ਕਿਉਂ ਗਰਮੀ ਲੱਗਦੀ ਹੈ ਬਾਈ?
ਹਾਂ, ਗਰਮੀ ਹੈ ਯਾਰ ਬਸ। ਚਲੋ, ਨਾਲੇ ਇੱਥੇ ਹੀ ਕੱਪ ਲੈ ਕੇ ਨਾ ਆ ਜਾਓ। ਵਲੌਗ ਦੇ ਵਿੱਚੋਂ ਮੈਨੂੰ ਗਾਇਬ ਕਰ ਰਿਹਾ ਤੂੰ, ਮੈਨੂੰ ਵਿਰਾਟ ਮਹਿਲ।
ਪੱਗ ਬੰਨ੍ਹਦਾ ਤੇ ਬੰਨ੍ਹਦਾ ਕਾਲੀ, ਜਿਹੜਾ ਕਿਵੇਂ ਸੀ ਗਾਣਾ ਵੀ ਦੋ ਮੋਟਰ ਪੱਗ ਬੰਨ੍ਹਦਾ ਤੇ ਬੰਨ੍ਹਦਾ ਕਾਲੀ।
ਸੰਗਲੀ।
ਤੇ ਦੇਖੋ ਆਪਣੀ ਬੰਨੀ ਪੱਗ ਕਿਵੇਂ ਲੱਗਦੀ ਆ।
ਕਿਵੇਂ ਲੱਗ ਰਿਹਾ ਮੈਂ ਪੱਗ ਦੇ ਵਿੱਚ? ਮੈਨੂੰ ਸੱਚੀ ਸੱਚੀ ਸਹੀ ਸਹੀ ਦੱਸ ਦਿਓ, ਕਿਉਂਕਿ ਜੇ ਇਹਨੇ ਮਾੜੀ ਪੱਗ ਬੰਨੀ ਹੋਈ ਤਾਂ ਫਿਰ ਇਹ ਹਿਸਾਬ ਨਾਲ ਛਿੱਤਰ ਪੇਟ ਹੋਣੀ ਹੈ। ਤੁਸੀਂ ਮੇਰੀ ਪੱਗ ਨੂੰ ਦੱਸੋ ਵੀ ਮੈਂ ਕਿਵੇਂ ਪੱਗ ਬੰਨੀ, ਕਿੰਨੇ ਨੰਬਰ ਦਿੰਦੇ ਦਸਾਂ ਚੋਂ?
ਕਿੰਨੇ ਨੰਬਰ ਦਿੰਦੇ ਹੋ? ਹੂੰ, ਬਸ ਸਾਰਿਆਂ ਨੇ ਐਂ ਕਹਿਣਾ ਕਿ ਪੱਗ ਨਹੀਂ ਮਾੜੀ ਲੱਗਦੀ ਹੁੰਦੀ, ਜਿਵੇਂ ਮਰਜ਼ੀ ਹੋਵੇ ਟੇਢੀ ਵਿੰਗੀ ਪੱਗ ਪੱਗ ਹੀ ਹੁੰਦੀ ਆ। ਕਿਉਂ ਬਾਈ ਜੀ, ਹਨਾ?
ਹਾਂ ਬਿਲਕੁਲ, ਪੱਗ ਤਾਂ ਪੱਗ ਹੀ ਹੈ, ਪੱਗ ਤਾਂ ਹਾਂ, ਜਿਹਦੇ ਸਿਰ ਤੇ ਪੱਗ ਧਰੀ ਹੋਈ ਹੈ ਨਾ, ਪੱਗ ਦਾ ਬਹੁਤ ਅਹਿਮ ਮੁੱਲ ਹੁੰਦਾ।
ਹੂੰ, ਪੱਗ ਕਾਲੀ ਪੱਗ ਸੋਹਣੀ ਲੱਗਦੀ ਆ ਬਈ, ਕੁੜਤੇ ਨਾਲ ਮੈਚ ਕਰਦੀ ਆ ਪੂਰੀ। ਹੂੰ
ਪੱਗ ਤਾਂ ਅਣਮੁੱਲੀ ਹੈ, ਇਹਦਾ ਕੋਈ ਮੁੱਲ ਨਹੀਂ ਲਾ ਸਕਦਾ, ਇਹਦੀ ਤਾਂ ਬਹੁਤ ਵੱਡੀ ਕੀਮਤ ਹੈ।
ਹੂੰ
ਅਸੀਂ ਕੌਣ ਹੁੰਦੇ ਹਾਂ ਇਹਨੂੰ ਪੱਗ ਨੂੰ ਕੁਛ ਕਹਿਣ ਵਾਲੇ ਨਾ।
ਟਾਈਟ ਤਾਂ ਨਹੀਂ ਬੰਨੀ ਕੋਈ?
ਨਾ ਨਾ ਠੀਕ ਹੈ, ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਆ ਬੇਬੇ ਨੂੰ ਜਾਣਦੇ ਹੋਵੋਗੇ, ਪੁਰਾਣੀਆਂ ਵੀਡੀਓ 'ਚ ਦੇਖਿਆ ਹੋਣਾ ਬੇਬੇ 'ਚ। ਤੇ ਬੇਬੇ ਆਪਾਂ ਕਿਹੜਾ ਉਹ ਕੀਤਾ ਸੀਗਾ ਰੋਲ ਉਦੋਂ ਕੀਤਾ ਸੀਗਾ ਆਪਾਂ ਦੋਨਾਂ ਦਾ, ਆਪਣੇ ਦੋਨਾਂ ਦਾ ਸੀਗਾ ਰਿਸ਼ਤਾ ਕਰਾਇਆ ਸੀਗਾ, ਤੇ ਮੈਂ ਝੂਠ ਬੋਲ ਕੇ ਕਰਾਇਆ ਸੀ ਨਾ ਕਿ ਮੇਰੀ ਮਾਸੀ ਆ, ਮਾਸੀ ਦੀ ਕੁੜੀ ਆ।
ਹਾਂ ਬੇਟੇ, ਆਪਾਂ ਰਿਸ਼ਤਾ ਕਰਾਇਆ ਸੀ। ਕਾਕੇ ਦਾ। ਹਾਂ ਹਾਂ।
ਤੇ ਅਸੀਂ ਪੰਜਾਹ ਹਜ਼ਾਰ ਰੁਪਇਆ ਲੈਤਾ ਸੀਗਾ, ਤੇ ਅਸੀਂ ਪੁਰਾਣੀ ਵੀਡੀਓ ਕੀਤੀ ਸੀਗੀ। ਤੇ ਅੱਜ ਬਹੁਤ ਟਾਈਮ ਬਾਅਦ ਬੇਬੇ ਘਰੇ ਆਏ ਆ ਸ਼ੂਟ ਕਰਨ ਮਕਲਾਬੇ ਦਾ। ਤੇ ਹੋਰ ਬੇਬੇ ਠੀਕ ਹੋ ਤੁਸੀਂ ਹੁਣ?
ਹਾਂਜੀ, ਠੀਕ ਠਾਕ, ਵਧੀਆ।
ਠੀਕ ਆ। ਦੇਖਦੇ ਹੁੰਦੇ ਜੀ ਵੀਡੀਓ?
ਹਾਂ ਬੇਟੇ, ਬਹੁਤ ਦੇਖਦੀ ਹਾਂ ਮੈਂ, ਬਹੁਤ ਵੀਡੀਓ ਤੁਹਾਡੀਆਂ ਦੇਖਦੀ ਹਾਂ ਰੋਜ਼।
ਠੀਕ ਆ।
ਤੁਸੀਂ ਮੇਰੇ ਮਾਸੀ, ਇਹ ਮੇਰੇ ਮਾਸੀ ਹੈ ਤੇ ਤੁਸੀਂ ਮੇਰੇ ਭੈਣ ਹੋ, ਮਾਸੀ ਦੀ ਕੁੜੀ ਹੋ। ਤੇ ਤੁਸੀਂ ਨਾ ਮਾ- ਮਾਸੀ ਨੂੰ ਦਵਾਈ ਦਵਾ ਕੇ ਤੇ ਤੁਸੀਂ ਸਾਡੇ ਨਾਲ ਤਾਂ ਅਸੀਂ ਨਵਾਂ ਘਰ ਲਿਆ, ਇੱਥੇ ਘਰ ਦੇਖਣ ਆਏ ਹੋ, ਨਾਲ ਸਾਨੂੰ ਮਿਲਣ ਆਏ ਹੋ, ਵੀ ਤੁਸੀਂ ਦੋਨੇ ਭੈਣ ਆ ਗਈਆਂ। ਠੀਕ ਹੈ ਵੀ ਮੈਂ ਮੈਂ ਤੁਸੀਂ ਮੈਨੂੰ ਫੋਨ ਕਰਤਾ ਸੀਗਾ ਪਹਿਲਾਂ।
ਤੁਸੀਂ ਇਹਨਾਂ ਦੇ ਕੁੜੀ
ਹਾਂ ਆ ਮਾਸੀ ਦੀ
ਇਹ ਮੈਂ ਤਾਂ ਕੁੜੀ ਹੈ ਮੇਰੀ ਕੁੜੀ। ਹਾਂ
ਤੁਸੀਂ ਮਾਵਾਂ ਧੀਆਂ ਬਣ ਗਈਆਂ।
ਠੀਕ ਹੈ ਵੀ ਤੁਸੀਂ ਆਏ, ਆ ਕੇ ਵੀ ਐਂ ਕਰਕੇ ਤੁਸੀਂ ਮਿਲੇ ਵੀ ਭੈਣ ਕਿੱਥੇ ਕਿੱਧਰ ਆਓ ਸੀ, ਤੁਸੀਂ ਕਹੋ ਵੀ ਐਂ ਕਰਕੇ ਬਈ ਆਹ ਦਵਾਈ ਲੈਣ ਆਏ ਸੀ, ਤੈਨੂੰ ਪਤਾ ਹੱਥਾਂ ਗੋਡੇ ਜੋੜੇ
ਹਾਂ।
ਨਵੇਂ ਪਾਤਰ ਐਡ ਕੀਤੇ ਆ ਬਾਈ ਨੇ ਹੁਣੀ ਹੁਣੀ,
ਦੁਖਦੇ ਆ ਹਨਾ, ਤੇ ਵੀ ਮਾਸੀ ਮੈਂ ਦਵਾਈ ਦਵਾਉਣ ਸੀ। ਮਾਸੀ ਤੁਸੀਂ ਤਾਂ ਬਾਹਲਾ ਸੋਹਣਾ ਘਰ ਲੈ ਲਿਆ, ਐਡਾ ਸੋਹਣਾ ਵਧੀਆ ਖੁੱਲਾ ਡੁੱਲਾ ਨਾਲੇ ਪਿੰਡ ਵਰਗਾ ਮਾਹੌਲ ਨਹੀਂ ਲੱਗਦਾ।
ਮਾਸੀ ਤੇ ਆਹ। ਲਓ ਜੀ, ਸੀਨ ਹੋ ਗਿਆ ਰੈਡੀ, ਤੇ ਹੁਣ ਬਾਹਰੋਂ ਸ਼ੂਟ ਕਰਕੇ ਲਿਆਉਂਦੇ ਆ। ਤੇ ਉਧਰ ਬਣੀ ਜਾਂਦੀ ਹੈ ਚਾਹ। ਇੱਧਰਲਾ ਫਰੇਮ ਚ ਆਊਗਾ ਨਾ ਬਾਈ? ਇੱਧਰੋਂ
ਗਲੀ ਤੋਂ ਬੁਲਾਓ, ਜਾਓ ਗੇਟ ਤੋਂ ਲੈ ਕੇ ਆਓ।
ਫਰੇਮ ਚ ਆਊਗਾ ਨਾ ਉਹ?
ਨਹੀਂ, ਫਰੇਮ ਤਾਂ ਇੱਥੇ ਹੀ ਲਾਉਣਾ ਮੈਂ, ਕੋਈ ਗੱਲ ਨਹੀਂ। ਅੱਛਾ ਉਹ ਵਾਲੀ ਲਾਉਣੀ।
ਮੈਂ ਆ ਗਿਆ ਆਹ ਚੀਕੇ ਦਾ ਜਗਤਾਰ ਬਾਈ ਦਾ, ਮਿੰਟੂ ਬਾਈ, ਗ੍ਰੈਂਡ ਓਪਨਿੰਗ।
ਹਾਂ, ਅੰਮਾ ਸਾਊਥ ਇੰਡੀਅਨ ਰੈਸਟੋਰੈਂਟ। ਅੱਛਾ, ਆਹ ਤਾਂ ਗੁਰ ਗੁਰਦਾਰ।
ਹਾਂ, ਇਹ ਤਾਂ ਨਹੀਂ ਪਤਾ ਗੁਰਦੁਆਰਾ ਦਾ।
ਬਾਈ ਹੋ ਗਿਆ ਫ੍ਰੀ, ਚੱਲ ਗਏ ਬਾਈ?
ਹਾਂ, ਬਾਈ ਫ੍ਰੀ ਹੋ ਗਿਆ।
ਹਾਂਜੀ, ਆਪਾਂ ਫਰੀ ਹਾਂ।
ਠੀਕ ਆ,
ਬਾਈ ਨੂੰ ਹੁਣ ਮਗਰੋਂ ਲਾ ਕੇ ਆਉਣਾ।
ਠੀਕ ਹੈ।
ਠੀਕ ਹੈ, ਠੀਕ ਹੈ ਬਾਈ, ਮਿਲਦੇ ਆ।
ਠੀਕ ਹੈ ਜੀ, ਠੀਕ ਹੈ ਬਾਈ, ਓਕੇ। ਪੱਗ ਸੰਭਾਲ ਲਓ ਜੀ, ਹਨਾ?
ਓਕੇ, ਹਾਂ ਮੈਂ ਸੰਭਾਲ ਲੈਣਾ।
ਠੀਕ ਹੈ, ਓਕੇ ਜੀ।
ਬੇਬੇ ਤੇ ਉਹਨੂੰ ਬੁਲਾ ਕੇ ਜਾਈ ਮਾੜਾ ਜਿਹਾ ਬਾਹਰ।
ਬੇਬੇ ਆਇਓ। ਚੱਲ ਬਾਈ, ਤੈਨੂੰ ਬੱਸ ਅੱਡੇ ਛੱਡਣਾ।
ਬੱਸ ਅੱਡੇ, ਹਾਂ,
ਠੀਕ ਆ,
ਭਾਵੇਂ ਇੱਧਰ ਦੇ ਪਿੱਛੇ ਦੀ ਤਾਰ ਆ।
ਉਧਰ ਬਾਈ ਨੂੰ ਛੱਡ ਕੇ ਆਉਣਾ ਮੈਂ ਬੱਸ ਅੱਡੇ ਤੇ, ਫੇਰ ਆ ਕੇ ਕਰਦੇ ਆ ਆਪਣਾ ਬਲੌਗ ਕੰਟੀਨਿਊ। ਤੇ ਆਪਾਂ ਚਾਬੀ ਚੱਕ ਲਈਏ ਮੋਟਰਸਾਈਕਲ ਦੀ। ਆ ਗਈ ਜੀ ਜੋੜੀ, ਆ ਗਈ ਜੀ,
ਹਾਂ, ਹੋਰ
ਆ ਗਏ ਬਈ ਸ਼ਾਪਿੰਗ ਕਰਕੇ। ਸ਼ਾਪਿੰਗ ਕਰਾਉਣ ਲੈ ਕੇ ਜਾਣਾ ਸੀ।
ਸ਼ਾਪਿੰਗ ਕਰਾ ਕੇ ਨੱਕ ਤੇ ਮੁੱਕੀ ਮਾਰੀ ਸ਼ਾਪਿੰਗ ਕਰਾ ਕੇ।
ਠੀਕ ਆ, ਆਏ ਬੈਠੇ ਤੁਹਾਡੇ ਗੈਸਟ।
ਹੂੰ ਸ਼ਾਪਿੰਗ ਕਰਾ ਕੇ ਸੂਟ ਬਾਲੋ ਬਾਲੇ ਸੋਹਣੇ ਦਵਾ ਕੇ ਲਿਆਏ।
ਹੋ ਗਈ ਸ਼ਾਪਿੰਗ ਜੀ? ਰੀਲਾਂ ਬਣ ਰਹੀਆਂ।
ਜੀ ਨਾ ਤੇ ਜੇ ਉਹ ਆ ਜਾਊਗਾ।
ਕੁੱਪੀਆਂ ਕੁੱਪੀਆਂ ਬਾਈ। ਅੱਛਾ ਬਾਈ, ਬਾਈ ਬੱਚਾ ਵੀ
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ,
ਜੀ ਅੱਜ ਇੰਨੇ ਦਿਨਾਂ ਬਾਅਦ ਆਪਾਂ ਮਕਲਾਵਾ ਸ਼ੂਟ ਕਰ ਰਹੇ ਹਾਂ।
ਸਹੀ ਗੱਲ। ਅੱਜ ਅਸੀਂ ਬਹੁਤ ਦਿਨਾਂ ਬਾਅਦ ਮੁਕਲਾਵਾ ਵੀਡੀਓ ਸ਼ੂਟ ਕਰ ਰਹੇ ਹਾਂ। ਲੋਕ ਬਹੁਤ ਕਮੈਂਟ ਕਰ ਰਹੇ ਨੇ ਇੰਸਟਾਗ੍ਰਾਮ ਤੇ ਵੀ, ਸਾਡੀਆਂ ਵੀਡੀਓਜ਼ ਤੇ ਵੀ, ਵੀ ਤੁਸੀਂ ਮੁਕਲਾਵਾ ਵੀਡੀਓ ਕਿਉਂ ਨਹੀਂ ਪਾ ਰਹੇ। ਤਾਂ ਸਾਡੇ ਸਾਡੇ ਆਰਟਿਸਟ ਬਿਜੀ ਸੀਗੇ ਤਾਂ ਕਰਕੇ, ਤੇ ਅੱਜ ਸਾਰੇ ਆਰਟਿਸਟ ਇਕੱਠੇ ਹੋਏ ਆ ਤੇ ਅੱਜ ਅਸੀਂ ਬਣਾ ਰਹੇ ਹਾਂ ਮੁਕਲਾਵਾ ਵੀਡੀਓ, ਤੇ ਛੇਤੀ ਤੁਹਾਡੇ ਅੱਗੇ ਅਸੀਂ ਨੈਕਸਟ ਪਾਰਟ ਲੈ ਕੇ ਆ ਰਹੇ ਹਾਂ ਮੁਕਲਾਵਾ ਦਾ। ਤੇ ਜਿੱਦਾਂ ਤੁਸੀਂ ਪਹਿਲਾਂ ਪਿਆਰ ਕਰਦੇ ਸੀ, ਉਦਾਂ ਹੀ ਇਸ ਵੀਡੀਓ ਨੂੰ ਪਿਆਰ ਕਰੋ। ਤੇ ਅਸੀਂ ਹੋਰ ਵੀ ਨਾਲ ਨਾਲ ਵਧੀਆ ਵੀਡੀਓ ਸਟਾਰਟ ਕੀਤੀਆਂ ਹੋਈਆਂ ਨੇ, ਤੁਸੀਂ ਸਾਡੇ ਚੈਨਲਾਂ ਤੇ ਜਾ ਕੇ ਉਹ ਵੀ ਦੇਖੋ। ਜਿੱਦਾਂ ਕਿ ਆਕਾਸ਼ ਚਹਿਲ ਚੈਨਲ ਤੇ ਅਸੀਂ ਇੱਕ ਵੀਡੀਓ ਪਾਈ ਸੀਗੀ, ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ, ਤੇ ਬਹੁਤ ਹੀ ਵਧੀਆ ਕਨਸੈਪਟ ਸੀਗਾ, ਪਰ ਲੋਕਾਂ ਨੇ ਪਤਾ ਨਹੀਂ ਕਿਉਂ ਨਹੀਂ ਪਸੰਦ ਕੀਤਾ। ਤੇ
ਲੋਕਾਂ ਨੇ ਤਾਂ ਨਹੀਂ ਦੇਖੀ ਉਹ। ਲੋਕ ਕਹਿੰਦੇ ਜਿਹੜੀ ਮੁਕਲਾਵਾ ਸੀਰੀਜ਼ ਆ, ਪਹਿਲਾਂ ਤੁਸੀਂ ਉਹਦਾ ਤਾਂ ਐਂਡ ਕੀਤਾ ਨਹੀਂ, ਉਹ ਵਿਚਾਲੇ ਛੱਡਤੀ, ਲੋਕ ਗੁੱਸੇ ਹੈ।
ਅੱਛਾ,
ਠੀਕ ਹੈ,
ਹਾਂ ਵੀ ਤੁਸੀਂ ਗੁੱਸਾ ਨਾ ਹੋਵੋ, ਕਿਉਂਕਿ ਆਰਟਿਸਟ ਬਿਜੀ ਸੀਗੇ, ਕਈ ਕਈ ਕਿੱਧਰ ਗਏ ਸੀ, ਕਈ ਕਿੱਧਰ ਗਏ ਸੀ ਗਰਮੀ ਦੀਆਂ ਛੁੱਟੀਆਂ ਹੋਣ ਕਰਕੇ। ਤੇ ਹੁਣ ਦੁਬਾਰਾ ਸ਼ੂਟ ਸਟਾਰਟ ਹੋ ਚੁੱਕਿਆ। ਆਪਾਂ ਜਲਦੀ ਤੋਂ ਜਲਦੀ ਸੀਰੀਜ਼ ਲੈ ਕੇ ਆ ਰਹੇ ਹਾਂ ਮੁਕਲਾਵਾ ਵੀ, ਤੇ ਜਿਹੜੀਆਂ ਨਵੀਆਂ ਪਾਈਆਂ ਨੇ ਤੁਸੀਂ ਉਹਨਾਂ ਨੂੰ ਪਿਆਰ ਦਿਓ ਕਿ ਜਿਵੇਂ ਮੁਕਲਾਵਾ ਚੱਲ ਰਹੀ ਹੈ, ਜਿਵੇਂ ਵਾਰ ਸਰਦਾਰਾਂ ਚੱਲ ਰਹੀ ਹੈ, ਉਵੇਂ ਉਹ ਵੀ ਚੱਲ ਸਕੇ।
ਹਾਂਜੀ, ਤੇ ਸਾਡੇ ਚੈਨਲ ਨੇ ਆਕਾਸ਼ ਚਹਿਲ, ਸਿੱਧੂ ਮਨਿੰਦਰ, ਵਿਰਾਟ ਮਾਲ, ਓਕੇ ਜੱਟਾ ਰੈਕਟਸ, ਮੰਜੂ ਮਾਹਲ, ਏ ਐਮ
ਬਾਲੇ ਨਹੀਂ ਹੋ ਗਏ, ਕਨਫਿਊਜ਼ ਹੋ ਜਾਣੇ ਕਿਹੜਾ ਕਿਹੜਾ ਛੱਡੀਏ ਕਿਹੜਾ।
ਸਾਡੇ ਸਾਰੇ ਚੈਨਲ ਦੇ ਇੱਕ ਦੂਜੇ ਦੇ ਲਿੰਕ ਹੈਗੇ ਨੇ, ਤੁਸੀਂ ਜਾ ਕੇ ਸਾਡੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰੀਆਂ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਆਪਣੀਆਂ ਵੀਡੀਓ ਸਾਰੀਆਂ ਵਧੀਆ ਹੀ ਹੁੰਦੀਆਂ ਨੇ। ਲੋਕਾਂ ਜਿਹੜੇ ਮਤਲਬ ਘਰਾਂ 'ਚ ਚੱਲ ਰਿਹਾ ਆਪਣੇ ਹਨਾ, ਆਪਾਂ ਉਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਵੀ ਲੋਕਾਂ ਨੂੰ ਮਾੜੀ ਮੋਟੀ ਸਦਬੁੱਧੀ ਆ ਜੇ ਦੇਖ ਕੇ ਵੀਡੀਓ ਹਨਾ, ਜਿਹੜੇ ਘਰ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਤੋਂ ਕਲੇਸ਼ ਪਾਉਂਦੇ ਨੇ। ਤੇ ਜਰੂਰ ਸਾਡੀਆਂ ਵੀਡੀਓਜ਼ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਸਾਡੇ ਤੁਹਾਡੇ ਅੱਗੇ ਇਹੀ ਰਿਕਵੈਸਟ ਹੈ। ਧੰਨਵਾਦ ਜਿਹੜੇ ਸਾਨੂੰ ਪਿਆਰ ਕਰਦੇ ਆ ਇੰਨਾ, ਸਾਨੂੰ ਸਾਡੀਆਂ ਵੀਡੀਓਜ਼ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਦੇ, ਉਹਨਾਂ ਲਈ ਵੀ ਦਿਲੋਂ ਧੰਨਵਾਦ ਜੀ।
ਠੀਕ ਹੈ। kikker singh ਨੂੰ ਕੁੱਟਣ ਦਾ ਮਨ ਕਰਦਾ ਵੀਡੀਓ 'ਚ?
ਯੈਸ, ਕਿਉਂਕਿ ਕਰੈਕਟਰ ਦੇ ਅਕੋਰਡਿੰਗ ਦੇਖੀਏ ਤਾਂ ਬਹੁਤ ਗੁੱਸਾ ਆਉਂਦਾ ਉਸ ਕਰੈਕਟਰ ਤੇ, ਠੀਕ ਹੈ, ਵੀ ਕਿਸੇ ਦੀ ਲਾਈਫ ਨੂੰ ਕਿਸੇ ਨੇ ਐ ਸੋਚਿਆ ਹੋਵੇ ਵੀ ਇਹਦੀ ਲਾਈਫ ਮੈਂ ਆਪਦੇ ਹੱਥ 'ਚ ਕਰ ਲਾਂ, ਵੀ ਜਿਵੇਂ ਮੈਂ ਕਹਾਂ ਉਵੇਂ ਹੀ ਚੱਲੇ, ਐਦਾਂ ਨਹੀਂ ਹੁੰਦਾ। ਸਭ ਨੂੰ ਜਿਉਣ ਦਾ ਹੱਕ ਹੁੰਦਾ, ਸਭ ਨੂੰ ਆਪਣਾ ਆਪਣਾ ਫੈਸਲਾ ਲੈਣ ਦਾ ਹੱਕ ਹੁੰਦਾ, ਤਾਂ ਕਰਕੇ ਆਪਾਂ ਕਿਸੇ ਦੀ ਲਾਈਫ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ। ਤਾਂ ਉਹ ਗੱਲਾਂ ਸੁਣ ਕੇ ਗੁੱਸਾ ਜ਼ਰੂਰ ਆਉਂਦਾ, ਆਡੀਅੰਸ ਨੂੰ ਵੀ ਆਉਂਦਾ, ਮੈਨੂੰ ਵੀ ਆਉਂਦਾ, ਤਾਂ ਜੀ ਜ਼ਰੂਰ ਕਰਦਾ।
ਹੂੰ, ਠੀਕ।
ਸਿੱਟ ਕੇ ਬਹੂ ਨੂੰ
ਤੇ ਫਿਰ ਆ ਕੇ ਐਵੇਂ ਦੱਸਦਾ, ਕਹਿੰਦਾ ਮੈਂ ਨਾ ਉਹ ਫਿਰ ਕਣੀਆਂ ਰੋਕਣ ਲੱਗ ਗਿਆ।
ਆਏ ਰੁਕ ਜਾ ਕੇ
ਇਹ ਕਹਿੰਦੇ ਕਰਕੇ ਪੰਜ ਨੇ ਗੋਡੇ
ਇਹ ਕਹਿੰਦੀ ਕੋਈ ਮੇਰਾ ਕੋਈ ਮੇਰਾ ਪਰਸ
ਸੀਨ ਤੋਂ ਪਹਿਲਾਂ ਲਾ
ਮੈਂ ਕਿਹਾ ਤੂੰ ਬੋਲ ਫਿਰ ਕੁਛ।
ਬਾਬੂ ਲੜੇ ਸਾਰੇ ਜਾਣੇ।
ਜਦੋਂ ਮੇਰੇ ਸੁਰਤ ਨਹੀਂ ਤੈਨੂੰ ਵੀ
ਉਹਨੇ ਕਿਹਨੇ ਚੱਕਿਆ? ਤੈਨੂੰ ਕਿਹਨੇ ਚੱਕਿਆ? ਮੈਨੂੰ ਤਾਂ ਉੱਥੇ ਹੋਰ ਵਿਚਾਰੇ
ਕਹਿੰਦੀ ਕਹਿੰਦੀ ਕੋਈ ਮੇਰਾ ਪਰਸ ਚੱਕੇ, ਕੋਈ ਕਿੱਟ ਚੱਕੇ, ਕੋਈ ਮੈਨੂੰ ਚੱਕੇ।
ਨਾਲ
ਤਾਂ ਇਹਦੀਆਂ ਗੱਲਾਂ ਸੁਣ ਕੇ
ਕਹਿੰਦੀ ਤੜਕੇ ਲੱਗ ਕਰੇ ਕਹਿੰਦੀ ਮੈਨੂੰ, ਕਹਿੰਦੀ ਗਿਆਰਾਂ ਸੌ ਰੁਪਏ ਚ ਪਾਣੀ ਪੈਂਦਾ। ਮੈਂ ਕਿਹਾ ਗਿਆਰਾਂ ਸੌ ਰੁਪਏ ਕਾਹਦੇ ਤੇ ਡਿੱਗ ਪਏ ਗਿਆਰਾਂ ਸੌ ਰੁਪਏ? ਕਹਿੰਦੀ ਕਾਹਨੂੰ ਨਵਾਂ ਸੂਟ ਪਾ ਕੇ ਆਈ ਸੀ ਪਹਿਲੇ ਦਿਨ।
ਮੇਰਾ ਤਾਂ ਕਹਿੰਦੀ ਸੂਟ ਹੀ ਪਾੜ ਗਿਆ। ਮੈਂ ਕੋਈ ਨਹੀਂ, ਸਲਵਾਰ ਹੋਰ ਲੈ।
ਲੈ ਕਿਆ ਹੋਰ।
ਮੈਂ ਮੰਮੀ ਮੇਰੇ ਸੱਸ ਨੇ ਸਵਾ ਕੇ ਦਿੱਤਾ ਸੀ, ਮੈਂ ਤੁਹਾਨੂੰ ਦੱਸਿਆ ਨਹੀਂ। ਮੈਂ ਕਿਹਾ ਉਹ ਮੇਰਾ ਘੱਟ ਅਫਸੋਸ ਕਰੂਗੀ ਮੇਰੇ ਸੱਸਾਂ
ਸੂਟ ਦਾ ਵੱਧ ਕਰੂ।
ਵੀ ਲੈ ਕੁੱਟਰੇ ਤੈਨੂੰ ਸੂਟ।
ਇਧਰ ਇਧਰ ਦੀ ਗੱਲ ਆ, ਇਧਰ ਮੋਟਰਸਾਈਕਲ ਆ ਗਿਆ ਚੰਡੀਗੜ੍ਹ ਦੇ
ਬਾਈ ਕਹਿੰਦਾ ਕਹਿੰਦਾ ਇਹਦਾ ਗੋਡੇ ਘਸੜਦਾ, ਇੱਧਰ ਨੂੰ ਕਰ ਲਾ ਸੂਟ।
ਮੈਂ ਇਹਨਾਂ ਦੇ ਨਾ ਇੱਕ ਸੀਨ ਪਾਓ ਬਸ, ਆਪਾਂ ਸੀਨ ਹੀ ਦੇਖਣਾ, ਦੋ ਕੁ ਮਿੰਟ ਦਾ ਹੀ ਹੋ ਗਏ। ਇਹਨਾਂ ਨੂੰ ਬਸ ਦੇਖਣਾ ਹੀ ਡਾਇਲੋਗ ਹੋ ਗਿਆ। ਉਹ ਮੈਡਮ ਉਹਨਾਂ ਦੇ ਚੱਲ ਰਹੀ ਮੰਮੀ ਮੰਮੀ ਦਾ ਪਰਾਂ ਨੂੰ ਪਰਾਂ ਨੂੰ ਹੋ ਗਏ। ਕਿੰਨਾ ਕੁ ਉਤਰ ਗਿਆ ਗਾਹਾਂ ਜਾ ਕੇ ਮੈਨੂੰ।
ਮੈਂ ਤਾਂ ਹਜੇ ਮੇਰੇ ਇੱਥੇ ਪੱਟ ਤੇ ਨਾ ਕੋਈ ਪਤਾ ਨਹੀਂ ਪੱਥਰ ਪੁੱਥਰ ਪਿਆ ਸੀ ਕਿ ਕਿਵੇਂ, ਉਹ ਇੱਥੇ ਲੀਲ ਉਵੇਂ ਹੀ ਐ ਗੋਲ ਘਰਾ ਆ, ਜਿਵੇਂ ਗੋਲ ਕੋਈ ਦੋ ਪਈ ਹੁੰਦੀ ਐ।
ਤੇਰੇ ਤੇ ਕਿਸੇ ਨੇ- ਤੇਰੇ ਤੇ ਪੈਰ ਦੀ ਮਿੱਟੀ ਚੱਕ ਲਈ ਕਿਸੇ ਨੇ।
ਸੱਚੀ ਚੱਕੀ ਕੱਲ ਮੈਂ ਬਾਹਲੀ ਨਜ਼ਰ ਲਾਈ ਕੱਲ ਮੈਨੂੰ ਸਾਰਿਆਂ ਨੇ।
ਫਿਰ ਉਹ ਨਵਾਂ ਸੂਟ ਪਾਇਆ ਸੀ ਤੇਰੇ।
ਹੋਰ ਕਈ ਸਾਰੀਆਂ।
ਨਵਾਂ ਸੂਟ ਪਾਇਆ ਤਾਂ ਕਰਕੇ ਹੋ ਗਿਆ।
ਨਵਾਂ ਸੂਟ ਕਈ ਵਾਰੀ ਨਾ ਉਹ ਹੈ ਬੇਬੇ ਕਿ ਉਹ ਸਰਾਤਾਂ 'ਚ ਕੱਪੜੇ ਲੈਣੇ ਨਹੀਂ ਚਾਹੀਦੇ।
ਨਾ, ਲੈਣੀ ਨਹੀਂ ਚਾਹੀਦੀ।
ਮੈਂ ਕੱਪੜੇ ਲੈ ਕੇ ਆਇਆ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸਰਾਤਾਂ 'ਚ, ਟੀ-ਸ਼ਰਟ ਨਵੀਂ, ਟੀ-ਸ਼ਰਟ ਨਵੀਂ ਪੈਂਟ ਪਾਈ ਸੀ ਉਦੋਂ ਮੈਂ।
ਜਦੋਂ ਮੇਰਾ ਮੇਰਾ ਐਕਸੀਡੈਂਟ ਹੋਇਆ ਸੀ, ਮੈਂ ਵੀ ਨਵਾਂ ਸੂਟ ਪਾ ਕੇ ਗਈ ਸੀ, ਜਮਾ ਨਵਾਂ।
ਹਾਂ।
ਨਹੀਂ, ਇਹ ਨਾ ਬਾਜਾ ਹੁੰਦੇ।
ਪਤਾ ਨਹੀਂ ਕਿਉਂ ਸ਼ਰਾਧਾਂ ਤੇ
ਪਤਾ ਨਹੀਂ, ਲੈਣਾ ਨਹੀਂ ਚਾਹੀਦਾ ਕੱਪੜਾ ਕੋਈ।
ਕਿਉਂ, ਕੀ ਰੀਜਨ ਕੀ ਹੁੰਦਾ ਬਾਈ?
ਪਤਾ ਨਹੀਂ ਵੀਰੇ, ਮੈਨੂੰ ਪਤਾ ਨਹੀਂ ਸੀ ਤਾਂ ਮੈਂ ਕੋਈ ਫਿਲਾਸਫਰ ਨਹੀਂ ਹੈ, ਮੇਰੇ ਮੂਹਰੇ ਕੈਮਰਾ ਲਾ ਕੇ ਪੁੱਛਣ ਲੱਗ ਗਿਆ ਹੁਣ ਨਹੀਂ ਮੈਂ ਬੋਲ ਵੀ ਨਾ ਸਕਾਂ ਤੇ ਗੱਲ ਵੀ ਨਾ ਕਰਾਂ। ਐਡਾ ਮੇਰੇ ਦਰਸ਼ਕਾਂ ਮੂਹਰੇ ਮੈਨੂੰ ਇੰਨਾ ਵੀ ਨੀਵਾਂ ਨਾ ਕਰ।
ਨਾ, ਉਹ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਬਈ ਇਹ ਸਿਰਫ ਇਹ ਮੈਨੂੰ ਲੱਗਦਾ।
ਨਹੀਂ ਨਹੀਂ, ਹੁੰਦਾ ਹੈ, ਪੁਰਾਣੇ ਲੋਕ ਅਹ, ਇਹ
ਬਿੱਲੀਆਂ ਅੱਖਾਂ ਬਿੱਲੀਆਂ ਅੱਖਾਂ ਵਾਲਾ ਬੰਦਾ ਦਿਲ ਤੋਂ ਮਾੜਾ ਹੁੰਦਾ, ਇਹ ਗੱਲ ਕਹਿਣ ਦੀ ਆ?
ਇਹ ਤਾਂ ਕਹਿ ਇਹ ਤਾਂ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਵੀ।
ਹੈਗਾ ਹੀ ਹੈ ਨਾ।
ਨਾ, ਮੈਂ ਤਾਂ ਕੋਈ ਨਹੀਂ ਮਾੜਾ ਬਈ, ਨਹੀਂ ਹੈਗਾ।
ਨਗਦੀ ਕਰਨੀ ਚਾਹੀਦੀ, ਚੱਕ ਚਾਹ ਤੇਰੀ ਵੀ ਹੋ ਜੇ।
ਬੇਬੇ ਨੂੰ ਪੁੱਛ, ਬੇਬੇ ਨੂੰ ਪਤਾ।
ਹੈ ਬੇਬੇ, ਤੁਹਾਨੂੰ ਪਤਾ ਹੋਊਗਾ, ਬੇਬੇ ਪੁਰਾਣੀ ਹੈ।
ਥੋੜਾ ਲੰਮੇ ਹੋ ਜਾ।
ਬੇਬੇ ਤੂੰ ਪੁਰਾਣੀ ਆ ਕਹਿੰਦੇ।
ਕਿਵੇਂ ਬੇਬੇ ਕੋਈ ਤਾਂ ਸੋਲਾਂ ਸਾਲ ਦੀ ਹੈ।
ਹੈ ਬੇਬੇ, ਤੁਹਾਨੂੰ ਪਤਾ ਹੋਊਗਾ।
ਤੜਕੇ ਸਲੀਮ ਦਾ ਸੂਟ ਪਾ ਦੇ ਬੇਬੇ, ਸੋਲਾਂ ਸਾਲ ਨਾਲ ਲੱਗੀ।
ਨਹੀਂ, ਅੱਜ ਸਰਦਈ ਲੈਤਾ, ਗੂੜਾ ਸਰਦਈ।
ਕਿਹੜਾ ਸੂਟ ਲੈ ਬੇਬੇ?
ਉਹ ਉੱਥੇ ਪਿਆ ਗਾ।
ਅਸੀਂ ਸੂਟ ਵੀ ਵੇਚਦੇ ਹਾਂ ਬਈ, ਮੇਰੀ ਗੱਲ ਸੁਣੋ, ਕੱਪੜੇ ਲੀੜਾ ਵੀ ਲੈ ਸਕਦੇ ਸਾਡੇ ਕੋਲੇ ਆ ਕੇ। ਲੀੜਾ ਲੱਤਾ ਬੁਟੀਕ ਮੇਰੀ ਭੈਣ ਦਾ ਬੁਟੀਕ ਹੈ, ਠੀਕ ਹੈ ਜੀ। ਤੁਸੀਂ ਆਨਲਾਈਨ ਵੀ ਲੀੜਾ ਲੱਤਾ ਬੁਟੀਕ ਨੂੰ ਸਰਚ ਕਰਕੇ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ। ਤੇ ਬਾਕੀ ਜਿਹੜੇ ਆ ਸਾਡੇ ਜਿੰਨੇ ਕਲਾਕਾਰਾਂ ਦੇ ਕੱਪੜੇ ਪਾਏ ਹੁੰਦੇ ਆ, ਸਾਰਿਆਂ ਦੇ ਆਪਣੇ ਤੋਂ ਜਾਂਦੇ ਆ, ਇਹ ਧੱਕੇ ਨਾਲ ਜਾਂਦੇ ਆ।
ਦੇ ਪਾਟੇ ਸੂਟ ਉਹ ਦੱਸ।
ਉਹ ਸਾਡੇ ਕੋਲ ਨਹੀਂ ਸੀ ਇਸ ਕਰਕੇ ਸੂਟ ਪਾਟ ਗਿਆ ਉਹ ਜਿਹੜਾ ਪਾਇਆ ਹੋਇਆ ਸੀ ਨਾ।
ਠੀਕ ਹੈ।
ਨਾ ਫਿਰ ਐ ਵੀ ਮੈਂ ਆਈ ਤਾਂ ਸ਼ੂਟ ਤੇ ਸੀ ਨਾ।
ਆਈ ਸੂਟ ਨਾ ਨਾ ਨਾ, ਉਹ ਗੱਲ ਵੱਖਰੀ ਹੈ, ਪਰ ਸਾਡੇ ਤੋਂ ਸੂਟ ਲੈਣਾ ਹਾਂ, ਨਹੀਂ, ਤੂੰ ਸਾਡੇ ਤੂੰ ਤੁਹਾਨੂੰ ਲੈਣਾ ਚਾਹੀਦਾ ਸੀ ਸਾਡੇ ਤੋਂ ਸੂਟ।
ਸਾਡਾ ਸੂਟ ਪਾ ਕੇ ਨਹੀਂ ਆਈ।
ਨਹੀਂ, ਮੇਰੀ ਗੱਲ ਸੁਣੋ, ਜੇ ਮੈਂ ਸੂਟ ਤੁਹਾਡੇ ਤੋਂ ਲੈਤਾ, ਪਾ ਕੇ ਆ ਗਈ, ਜੇ ਉਹ ਫਟ ਗਿਆ ਫਿਰ ਨਵਾਂ ਦੇਵੋਗੇ?
ਨਹੀਂ, ਉਹ ਸਾਡੇ ਨੂੰ ਫੜਦਾ ਹੀ ਨਹੀਂ, ਸਾਡੇ ਤਾਂ ਬਣੇ ਹੀ ਲੋਹਾ ਦੀ ਤਾਰਾਂ ਨਾਲ, ਮਤਲਬ ਹੀ ਨਹੀਂ ਫਾੜ
ਮੈਂ ਤਾਂ ਨਵਾਂ ਲਊਂਗੀ।
ਸਾਡੇ ਪਾੜਦਾ ਨਹੀਂ ਕਿਉਂਕਿ ਇੱਥੇ ਜਗਦੇਵ ਨਹੀਂ।
ਹਾਂ।
ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਕਿੱਥੋਂ ਆਏ ਹੋ ਜੀ ਅੱਜ ਬਰਾੜ ਬਾਈ ਨੂੰ ਮਿਲਣ ਆਏ ਹੋ ਤੁਸੀਂ ਮਕਲਾਵਾ ਦੇ ਸ਼ੂਟ ਤੇ? ਕਿੱਧਰ ਬਾਈ ਤੋਂ ਜੀ? ਠੀਕ ਹੈ, ਕਰੈਕਟਰ ਕਰਨ ਆਏ ਜੀ ਤੇ? ਠੀਕ ਹੈ ਜੀ, ਅੱਜ ਇਹ ਕਰੈਕਟਰ ਕਰਨ ਆਏ ਆ ਮ- ਮਕਲਾਵਾ 'ਚ ਐਮ ਐਸ ਮਕਲਾਵਾ 'ਚ ਨਿਊ ਕਰੈਕਟਰ ਆਇਆ ਮਕਲਾਵਾ 'ਚ।
ਮਕਲਾਵਾ ਚ, ਹਾਂ।
ਤੇ ਆਹ ਬਾਈ ਜੀ ਵੀ ਨਿਊ ਕਰੈਕਟਰ ਆਇਆ ਮਕਲਾਵਾ 'ਚ। ਤੇ ਬਾਈ ਤੁਹਾਡਾ ਕੀ ਨਾਂ ਹੈਗਾ?
ਮੇਰਾ ਨਾਮ ਜੀ ਜਸਕਰਨ ਸਿੰਘ ਜੱਸੀ ਆ।
ਜਸ- ਜਸਕਰਨ ਸਿੰਘ ਤੇ ਜੱਸੀ, ਠੀਕ ਹੈ। ਤੇ ਮੈਡਮ ਤੁਹਾਡਾ ਕੀ ਨਾਮ ਹੈ ਜੀ? ਸੁਖਪ੍ਰੀਤ। ਤੇ ਇੱਕ ਬਾਈ ਇੱਧਰ ਬੈਠੇ ਨੇ, ਉਹਨਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ। ਕੀ ਨਾਮ ਬਾਈ ਤੁਹਾਡਾ?
ਜਗਤਾਰ ਸਿੰਘ।
ਜਗਤਾਰ ਸਿੰਘ, ਠੀਕ ਹੈ। ਤੁਸੀਂ ਵੀ ਗਿੱਦੜਬਾਹੇ ਤੋਂ ਬਾਈ? ਅੱਛਾ, ਠੀਕ ਹੈ। ਮਦਰ ਨੇ ਤੁਹਾਡੇ? ਠੀਕ ਆ। ਕਿਵੇਂ ਲੱਗਿਆ ਬਾਈ ਆ ਕੇ ਉਰੇ? ਠੀਕ ਆ। ਤੇ ਸਾਡੀ ਟੀਮ ਕਿਵੇਂ ਲੱਗੀ? ਠੀਕ ਆ। ਹਾਸੀ ਮਜ਼ਾਕ ਕਰਦੇ ਰਹਿੰਦੇ ਆ ਸਾਰੇ ਇੱਥੇ। ਹੂੰ ਤੁਹਾਡੇ ਸਾਰਾ ਬਸ ਕੱਲ ਤੋਂ ਹੋਊਗਾ ਨਾ ਇਹਨਾਂ ਦਾ ਸੀਨ?
ਹੂੰ।
ਕੱਲ ਤੋਂ ਹੋਊਗਾ ਜੀ ਇਹਨਾਂ ਦਾ ਸੀਨ ਹਨਾ?
ਅੱਜ ਤੋਂ ਹੀ ਸਟਾਰਟ ਹੈ।
ਅੱਜ ਤੋਂ ਸਟਾਰਟ ਆ ਜੀ ਇਹਨਾਂ ਦਾ ਮਕਲਾਵਾ ਸੀਨ। ਦੇਖੋ ਇਹਨਾਂ ਨੂੰ ਕੀ ਕਰੈਕਟਰ ਦਿੰਦੇ ਆ ਬਾਈ ਵਰਗੇ। ਤੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਕਿਵੇਂ ਲੱਗਿਆ ਅੱਜ ਦਾ ਵਲੌਗ? ਵਧੀਆ ਲੱਗਿਆ? ਜੇ ਤਾਂ ਵਧੀਆ ਲੱਗਿਆ ਫਿਰ ਤਾਂ ਕਮੈਂਟ ਕਰ ਦਿਓ ਵਧੀਆ ਵਾਲੇ, ਜੇ ਭਾਈ ਮਾੜਾ ਲੱਗਿਆ ਤਾਂ ਵੀ ਕਮੈਂਟ ਕਰ ਸਕਦੇ ਹੋ, ਠੀਕ ਹੈ। ਅੱਛਾ, ਇੱਕ ਗੱਲ ਹੋਰ, ਇਸ ਚੈਨਲ ਦੇ ਉੱਤੇ ਨਾ ਬਲੌਗ ਵੀ ਆਇਆ ਕਰਨਗੇ ਤੇ ਨਾਲ ਤੁਹਾਨੂੰ ਫਨੀ ਵੀਡੀਓ ਵੀ ਦਿਆ ਕਰਾਂਗੇ ਆਪਾਂ, ਠੀਕ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਵਧੀਆ ਕਮੈਂਟ ਲਿਖਿਆ ਕਰੋ ਤਾਂ ਕਿ ਤੁਹਾਡੇ ਕਮੈਂਟ ਪੜ੍ਹ ਕੇ ਅਸੀਂ ਵੀ ਖੁਸ਼ ਹੋ ਸਕੀਏ, ਨਾਲੇ ਤੁਹਾਡਾ ਨਾਮ ਲੈ ਸਕੀਏ। ਧੰਨਵਾਦ।